ਬਰਨਾਲਾ ਪੁਲਿਸ ਦੀਆਂ ਧੱਕੇਸ਼ਾਹੀਆਂ ਨਹੀਂ ਚੱਲਣਗੀਆਂ, ਨਹੀਂ ਚੱਲਣਗੀਆਂ, ਨਹੀਂ ਚੱਲਣਗੀਆਂ। ਬਰਨਾਲਾ ਪੁਲਿਸ ਦੀਆਂ ਧੱਕੇਸ਼ਾਹੀਆਂ ਨਹੀਂ ਚੱਲਣਗੀਆਂ, ਨਹੀਂ ਚੱਲਣਗੀਆਂ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿ ਕੱਲ੍ਹ ਨੂੰ ਕਿਸੇ ਨੂੰ ਵੀ ਫੜ ਕੇ ਮਾਰ ਦੇਣਗੇ, ਇੱਥੇ ਕੋਈ ਸੁਣਵਾਈ ਨਹੀਂ ਹੋਣੀ।
ਗੁੰਡਾਗਰਦੀ ਤੋਂ
ਇਸ ਕਰਕੇ ਉਹ ਨਹੀਂ ਗੱਲ ਹੁੰਦੀ ਵੀ ਦੂਜੇ ਦੇ ਘਰੇ ਲੱਗੀ ਅੱਗ, ਸਾਨੂੰ ਕਈ ਵਾਰੀ ਬਸੰਤਰ ਲੱਗਦੀ ਹੁੰਦੀ ਹੈ, ਜਦੋਂ ਸੇਕ ਲੱਗਦਾ ਤਾਂ ਆਪਣੇ ਘਰੇ ਲੱਗਦੀ ਹੈ।
ਕਿਸੇ ਸਟੇਟ ਦੀ ਉੱਚ ਅਦਾਲਤ ਨੂੰ, ਹਾਈ ਕੋਰਟ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ, ਡਿਸਮਿਸ ਕਰ ਦਿੱਤਾ ਗਿਆ ਸੀਗਾ।
ਇੱਥੇ ਇੱਕ ਪਿਛਲੇ ਦਿਨਾਂ 'ਚ ਜਿਹੜਾ ਅੰਤਰਰਾਸ਼ਟਰੀ ਖਿਡਾਰੀ ਹੈ ਪੰਮਾ ਸਿੰਘ ਠੀਕਰੀਵਾਲ ਤੋਂ, ਵਜ਼ੀਰਾ ਸਿੰਘ ਅਮਲਾ ਸਿੰਘ ਵਾਲੇ ਤੋਂ, ਉਹਦੇ ਨਾਲ ਦੇ ਦੋ ਸਾਥੀ ਹੋਰ ਸੀ, ਰਾਜਾ ਸਿੰਘ ਰੈਸਰ ਵਾਲਾ ਤੇ ਇੱਕ ਹੋਰ ਦਾ ਸਾਥੀ ਚੀਮਿਆਂ ਤੋਂ ਸੀ।
ਤੇ ਜਿਵੇਂ ਜਿਵੇਂ ਦੇਖੋ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਉਸ ਨੌਜਵਾਨ ਨੇ, ਉਹਨੇ ਬੁਲੰਦ ਹੌਸਲੇ ਦੇ ਨਾਲ ਭਾਵੇਂ ਜੇਲ੍ਹਾਂ ਵੀ ਕੱਟਣੀਆਂ ਪਈਆਂ। ਇਹ ਵੀ ਇੱਕ ਪੱਖ ਹੈ ਪੰਜਾਬ ਦਾ, ਇਹ ਵੀ ਇੱਕ ਇਤਿਹਾਸ ਹੈ।
ਤਾਂ ਇਹ ਚਾਰੇ ਕਿਸੇ ਹੋਟਲ ਦੇ ਉੱਤੇ ਰੋਟੀ ਖਾ ਰਹੇ ਸੀ, ਤਾਂ ਉੱਥੇ ਇੱਕ ਝਗੜਾ ਹੁੰਦਾ।
ਉਸ ਸਮੇਂ ਦੌਰਾਨ ਉਹ ਬੋਲੇ ਜਦੋਂ ਯੂਥ ਨੂੰ ਪੂਰੀ ਤਰ੍ਹਾਂ ਦੱਬਿਆ ਤੇ ਕੁਚਲਿਆ ਜਾ ਰਿਹਾ ਸੀ।
ਝਗੜੇ ਦੇ ਵਿੱਚ ਗੱਲਬਾਤ ਇਹ ਹੁੰਦੀ ਹੈ ਵੀ ਕਹਿੰਦੇ ਇੱਕ ਪੁਲਿਸ ਵਾਲਾ ਜਿਹੜਾ ਮਾਰਿਆ ਜਾਂਦਾ।
ਇਹ ਗੱਲਾਂ ਕਿਉਂ ਹੋ ਰਹੀਆਂ ਨੇ? ਹੁਣ ਆਪਾਂ ਜਿੱਥੇ ਖੜੇ ਆ ਬਰਨਾਲਾ ਦੀ ਧਰਤੀ ਤੇ, ਇੱਥੇ ਵੀ ਮੈਨੂੰ ਪਤਾ ਲੱਗਿਆ ਕਿਉਂਕਿ ਜਦੋਂ ਅਸੀਂ ਆ ਰਹੇ ਸੀਗੇ ਲੁਧਿਆਣੇ ਤੋਂ ਬਰਨਾਲੇ ਵੱਲ ਨੂੰ, ਤੇ ਇਹਨਾਂ ਨੇ ਸਾਰਾ ਮੈਨੂੰ ਦੱਸਿਆ ਕਿ ਕੀ ਕੀ ਵਾਪਰਿਆ ਤੇ ਕੀ ਕੀ ਹੋਇਆ।
ਚਲੋ ਜਿਹੜਾ ਵੀ ਪੁਲਿਸ ਵਾਲਾ ਗਿਆ, ਅਸੀਂ ਉਹਦਾ ਵੀ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਕਿਸੇ ਮਾਂ ਦਾ ਪੁੱਤ ਮਰਿਆ, ਕਿਸੇ ਦਾ ਘਰ ਵਾਲਾ ਮਰਿਆ, ਕਿਸੇ ਜਵਾਕਾਂ ਦਾ ਪਿਓ ਮਰਿਆ, ਉਹ ਵੀ ਸਾਡੇ ਪੰਜਾਬੀ ਭਰਾ ਸੀ।
ਇਹਨਾਂ ਨੇ ਦੱਸਿਆ ਕਿ ਚਾਰ ਨੌਜਵਾਨ ਜਿਹੜੇ ਕਬੱਡੀ ਦੇ ਆਲਾ ਖਿਡਾਰੀ ਸੀ, ਤੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਇੱਕ ਸਾਜ਼ਿਸ਼ ਤਹਿਤ ਜੇਲ੍ਹ ਦੇ ਵਿੱਚ ਸੁੱਟਿਆ ਗਿਆ, ਫੇਕ ਐਨਕਾਊਂਟਰ ਕੀਤਾ ਗਿਆ।
ਪਰ ਜਿਸ ਤਰ੍ਹਾਂ ਦੀ ਕਹਾਣੀ ਉਦੋਂ ਬਾਅਦ ਪੁਲਿਸ ਨੇ ਸ਼ੁਰੂ ਕੀਤੀ ਹੈ, ਝੂਠਾ ਇੱਕ ਮੁਕਾਬਲਾ ਬਣਾ ਕੇ ਗੈਂਗਸਟਰ ਦਾ ਠੱਪਾ ਲਾ ਕੇ ਕਿ ਗੈਂਗਸਟਰ ਫੜੇ ਗਏ ਹੈ, ਗੈਂਗਸਟਰਾਂ ਨੇ ਪੁਲਿਸ ਵਾਲਾ ਮਾਰਤਾ ਜੀ। ਹਾਲਾਂਕਿ ਉਹ ਇੱਕ ਅਚਨਚੇਤ ਘਟਨਾ ਹੈ, ਪਰ ਇਹ ਗੱਲ ਧਿਆਨ ਦਿਓ ਕਿ ਕੱਲ੍ਹ ਨੂੰ ਕਿਸੇ ਨੂੰ ਵੀ ਫੜ ਕੇ ਮਾਰ ਦੇਣਗੇ, ਇੱਥੇ ਕੋਈ ਸੁਣਵਾਈ ਨਹੀਂ ਹੋਣੀ।
ਪੁਲਿਸ ਦੀ ਗੁੰਡਾਗਰਦੀ ਤੋਂ
ਇਸ ਕਰਕੇ ਉਹ ਨਹੀਂ ਗੱਲ ਹੁੰਦੀ ਵੀ ਦੂਜੇ ਦੇ ਘਰੇ ਲੱਗੀ ਅੱਗ, ਸਾਨੂੰ ਕਈ ਵਾਰੀ ਬਸੰਤਰ ਲੱਗਦੀ ਹੁੰਦੀ ਹੈ, ਜਦੋਂ ਸੇਕ ਲੱਗਦਾ ਤਾਂ ਆਪਣੇ ਘਰੇ ਲੱਗਦੀ ਹੈ।
ਇੱਥੋਂ ਤੱਕ ਕਿ ਇੱਕ ਕਿਸੇ ਸਟੇਟ ਦੀ ਉੱਚ ਅਦਾਲਤ ਨੂੰ, ਹਾਈ ਕੋਰਟ ਨੂੰ, ਪੁਲਿਸ ਨੂੰ ਵਰਦੀਧਾਰੀ ਗੁੰਡਿਆਂ ਦੀ ਸੰਗਿਆ ਦੇਣੀ ਪੈ ਗਈ।
ਇਹ ਘਾਣ ਜਿਹੜਾ ਪੰਜਾਬ ਦੀ ਜਵਾਨੀ ਦਾ ਕਰਨਗੇ, ਸੋ ਚੁਕੰਨੇ ਹੋ ਜਾਓ, ਇਕੱਠੇ ਹੋ ਕੇ ਲੜੋ।
ਅਸੀਂ ਜ਼ਬਰ ਦੇ ਖਿਲਾਫ ਕਿਰਤੀ ਲੋਕਾਂ ਨੂੰ ਇਕੱਠੇ ਕਰਨ ਆਏ ਹਾਂ ਤੇ ਉਹ ਬਾਣੀ ਦਾ ਜਿਹੜਾ ਸ਼ਬਦ ਹੈ, ਜਬੀ ਬਾਣ ਲਾਗੇ ਤਬੀ ਰੋਸ ਜਾਗੇ, ਖੁਆਰ ਹੋਏ ਸਭ ਮਿਲਣਗੇ, ਉਹ ਸੱਚ ਸਾਬਤ ਹੋ ਰਿਹਾ। ਖੁਆਰ ਹੁੰਦੇ ਲੋਕ ਅੱਜ ਬਰਨਾਲੇ ਦੀ ਧਰਤੀ ਤੇ ਉਸ ਧੱਕੇ ਦੇ ਖਿਲਾਫ ਜਿਹੜਾ ਪਿਛਲੇ ਦਿਨੀ ਲਗਭਗ 2 ਮਹੀਨਿਆਂ ਤੋਂ ਸਾਡੇ ਕਬੱਡੀ ਖਿਡਾਰੀ ਇਸ ਇਲਾਕੇ ਦੇ ਬਰਨਾਲੇ ਦੇ 4 ਕਬੱਡੀ ਖਿਡਾਰੀ ਝੂਠੇ ਕਤਲ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ ਤੇ 302 ਤਾਂ ਪਾਈ ਪਾਈ ਆ, ਨਾਲ 307 ਵੀ, ਜਾਣੀ ਝੂਠਾ ਪੁਲਿਸ ਮੁਕਾਬਲਾ ਬਣਾਉਂਦਾ ਬਣਾਉਂਦਾ ਪੁਲਿਸ ਪ੍ਰਸ਼ਾਸਨ ਉਹ ਜਾਨ ਤਾਂ ਬਚਾ ਗਿਆ ਬੰਦੇ ਦੀ, ਉਹਦੀ ਲੱਤ 'ਚ ਗੋਲੀ ਮਾਰੀ ਆ, 307 ਦਾ ਪਰਚਾ ਵੀ ਪਾਇਆ। ਸੰਘਰਸ਼ਾਂ ਦਾ ਜੋ ਵੀ ਸਾਡੀ ਕਮੇਟੀ ਬਣ ਗਈ, ਕਮੇਟੀ ਜੋ ਬਣ ਗਈ ਉਹ ਜੋ ਤੈਅ ਕਰੂਗੀ, ਇਕਜੁੱਟ ਹੋ ਕੇ ਜੋ ਵੀ ਤੈਅ ਕਰੂਗੀ ਉਹਦੇ ਮੁਤਾਬਕ ਹੋਊਗਾ, ਮੇਰੇ ਇਕੱਲੇ ਮੁਤਾਬਕ ਨਹੀਂ ਹੋਣਾ।